ਬਹਿ ਜਾਓ ਯਾਰ, ਇੱਕ ਜਣਾ ਬਹਿ ਜਾਓ ਨਾਲ ਕਿਹੜਾ ਉਹਦੇ। ਓਏ ਵੀਰ, ਮੁਲਾਜ਼ਮ ਸਾਡਾ ਨਾਲ ਆ, ਤੂੰ ਉਹਨਾਂ ਦੇ
ਸਾਡੇ ਤਾਂ ਡਰਾਈਵਰ ਬੰਦੇ ਆ ਯਾਰ। ਹਾਂ, ਬਹਿ ਜਾਓ ਯਾਰ।
ਲੱਤ ਨਹੀਂ ਸਿੱਧੀ ਕਰਨ।
ਇੱਥੇ ਲੋਕਲ ਬੰਦਾ ਕਿਹੜਾ ਹੈਗਾ ਯਾਰ?
ਇਨਸਾਨੀਅਤ ਵਰਤੋ ਬਹੁਤ।
ਚੱਲ ਚੱਲ, ਲੈ ਕੇ ਜਾ ਯਾਰ ਬਸ।
ਚਲੋ ਗਏ। ਉਹ ਦਲਦਲ ਪੱਟੀ ਜੀ। ਗੱਲ ਸਹੀ ਗੱਲ ਹੈ ਜੀ।
ਬਚ ਗਏ ਉਹ ਤਾਂ। ਉਹ ਤੇਰਾ ਭਲਾ।
ਯਾਰ, ਫੋਨ ਕਰ, ਨੰਬਰ ਹੈਗਾ ਇਹਦਾ? ਨੰਬਰ ਮੈਂ ਵੇਖਣਾ। ਯਾਰ, ਕੀਤਾ ਹਰਜੀਤ
ਕੀਤਾ, ਕੀਤਾ, ਗੱਲ ਹੋਈ। ਕਿੱਥੋਂ ਦਾ ਮੁੰਡਾ, ਕਿੱਥੋਂ ਦਾ, ਕਿੱਥੋਂ ਦਾ?
ਦੋਵੇਂ ਮੁੰਡੇ ਗੱਗੜ ਭਾਣੇ ਦੇ।
ਹੈਂ?
ਦੋਵੇਂ ਮੁੰਡੇ ਗੱਗੜ ਭਾਣੇ ਦੇ।
ਦੋਵੇਂ ਗੱਗੜ ਭਾਣੇ ਦੇ ਆ। ਉਹ ਤੇ ਭਾਂਜਾ ਉਹਦਾ, ਇਹਦਾ।
ਇਹਦਾ ਭਾਂਜਾ ਵਾ?
ਭਾਂਜਾ ਵਾ, ਸਾਡੇ ਇੱਥੋਂ ਨਾਲ ਖੇਡ ਕੇ ਆਏ।
ਖੇਡਣੇ ਹੋਣੇ, ਖੇਡਦੇ ਗਰਾਉਂਡੇ।
ਖੇਡਦੇ ਨਹੀਂ ਆਉਂਦੇ ਸੀ।
ਐ ਵੀ ਆਉਂਦੇ ਸੀ।
ਤੇ ਵੱਜੇ ਕਾਹਦੇ ਚ?
ਉਹ ਯਾਰ, ਰੌਂਗ ਸਾਈਡ ਆਉਣ ਡਈ ਟਰਾਲੀ ਐਂ ਦੀ। ਹਾਂ। ਉਹਨਾਂ ਪਤਾ ਕੀ ਕੀਤਾ?
ਹਾਂ।
ਐਂ ਦੀ ਨਹੀਂ ਕੀਤੀ, ਐਂ ਦੀ ਕੀਤੀ ਹੈ।
ਮਿਲਦਾ ਹੀ।
ਤੇ ਮਿਲਦੀ ਮਿਲਦੀ ਟਰਾਲੀ ਹੈ।
ਗੱਠਾਂ ਵਾਲੀ ਟਰਾਲੀ।
ਹਾਂ, ਗੱਠਾਂ ਵਾਲੀ।
ਉਹ ਮੈਂ ਗਿਆ ਮਗਰ, ਚੱਕਰ ਬਹੁਤ ਜ਼ਿਆਦਾ।
ਯਾਰ, ਇੱਧਰੋਂ ਆਉਣ ਦੀ ਲੋੜ ਨਹੀਂ ਪਈ ਯਾਰ, ਰੋਡ ਪਰਲਾ ਬਣਿਆ ਹੋਇਆ।
ਉਹ ਨਹੀਂ ਨਾ ਕਰਦੇ ਭਰਾਵਾ, ਕੀ
ਸਾਰੇ
ਉਥੋਂ ਨਹੀਂ ਨਾ ਪਤਾ।
ਹੁਣ ਵੀ ਵੇਖ ਲਾ, ਹੁਣ ਆ ਲੈ, ਹੁਣ ਕਿਹੜੇ ਘੱਟ ਵਾ ਆ ਤੁਹਾਡੇ ਸਾਹਮਣੇ ਜੇ।
ਆਹੋ, ਪਤਾ ਨਹੀਂ ਲੱਗਦਾ ਕਦੀ ਆਉਂਦੀ ਜਾਣਾ ਤੇ ਕਦੀ ਆਂਦੀ, ਉੱਥੇ ਤੇ ਗੋਡੇ ਗੋਡੇ ਪੱਥਰ ਡਿੱਗਾ।
ਮੋਟਰਸਾਈਕਲ ਸਾਈਡ ਕਰ ਦਿਓ ਮੇਰੇ ਵੀਰ, ਆਪਣੇ ਆਪਣੇ ਰਸਤਾ ਛੱਡੋ ਮੇਰੇ ਵੀਰ, ਮੋਟਰਸਾਈਕਲ ਸਾਈਡ ਕਰ ਦਿਓ ਜਿੰਨਾ ਵੀ ਹੈਗੇ ਆ।
ਉਹ ਠੀਕ ਹੋ।
ਸਾਡਾ ਘਰ ਬਰਬਾਦ ਹੋ ਗਿਆ। ਹਾਏ, ਸਾਡਾ ਕੀ ਕੁਛ ਨਹੀਂ ਰਿਹਾ। ਸਾਡੇ ਕੋਲ ਕੁਛ ਨਹੀਂ ਰਿਹਾ। ਹਾਏ, ਹਾਏ, ਅਸੀਂ ਕੀ ਕਰਾਂਗੇ? ਹਾਏ।
ਇਹ ਜੋ ਤੁਸੀਂ ਵੀਡੀਓ ਦੇਖੀ ਆ, ਇਹਦੇ ਵਿੱਚ ਦੋ ਨੌਜਵਾਨ ਪਿੰਡ ਗੱਗੜਭਾਣਾ ਦੇ ਨਾਲ ਜਿਹੜੇ ਸੰਬੰਧਿਤ ਸੀ, ਉਹ ਆਪਣੇ ਆਦਰਸ਼ ਸਕੂਲ ਦੀ ਗਰਾਊਂਡ ਦੇ ਵਿੱਚੋਂ ਖੇਡਣ ਤੋਂ ਉਪਰੰਤ ਜਿਹੜਾ ਉਹ ਆਪਣੇ ਘਰ ਨੂੰ ਪਰਤ ਰਹੇ ਸਨ ਕਿ ਇਸ ਜੁਗਾੜੂ ਟਰਾਲੀ ਦੇ ਵਿੱਚ, ਜਿਹੜੀ ਤਕਰੀਬਨ 2.5 ਤੋਂ 3 ਫੁੱਟ ਜਿਹੜੀ ਆ, ਉਹ ਦੋਨੇ ਸਾਈਡਾਂ ਤੋਂ ਬਾਹਰ ਕੱਢੀਆਂ ਹੋਈਆਂ ਟਰਾਲੀਆਂ ਨੇ। ਇਹ ਟਰਾਲੀਆਂ ਜਿਹੜੀਆਂ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿਆਂ ਕਿ 250 ਤੋਂ 300 ਟਰਾਲੀ ਜਿਹੜੀ ਆ, ਜੁਗਾੜੂ ਟਰਾਲੇ ਬਣਾ ਕੇ ਜਿਹੜਾ ਵਾ, ਇਹ ਰਾਣਾ ਸ਼ੂਗਰਸ ਲਿਮਟਿਡ, ਜੋ ਰਾਣਾ ਗੁਰਜੀਤ ਦੀ ਫੈਕਟਰੀ ਆ, ਰਾਣਾ ਇੰਦਰ ਪ੍ਰਤਾਪ ਦੀ ਫੈਕਟਰੀ ਆ, ਇਹ ਸੜਕਾਂ ਦੇ ਉੱਤੇ ਜਿਹੜਾ ਵਾ ਉਹ ਛੱਡੇ ਜਾਂਦੇ ਨੇ। ਇਹਦੇ ਸੰਬੰਧੀ ਜੇਕਰ ਕਿਸੇ ਦਾ ਕੋਈ ਹਾਦਸਾ ਵਾਪਰ ਜਾਂਦਾ ਤਾਂ ਜੋ ਟਰੈਕਟਰ ਹਾਇਰ ਕੀਤੇ ਹੋਏ ਹੁੰਦੇ ਨੇ, ਉਹ ਆਮ ਜ਼ਿਮੀਂਦਾਰਾਂ ਦੇ ਟਰੈਕਟਰ ਜਿਹੜੇ ਹਾਇਰ ਕੀਤੇ ਨੇ, ਉਹਦੇ ਹਾਦਸੇ ਤੋਂ ਬਾਅਦ ਆ ਜ਼ਿੰਮੇਵਾਰ ਜਿਹੜੇ ਆ ਉਹ ਜ਼ਿਮੀਂਦਾਰ ਹੀ ਹੁੰਦੇ ਨੇ।
ਸੋ ਇਹ ਟਰਾਲਾ ਤੁਸੀਂ ਦੇਖਿਆ, ਇਹ ਟਰਾਲਾ ਜਿਹੜਾ ਵਾ ਉੱਥੇ ਐਕਸੀਡੈਂਟ ਕਰਨ ਤੋਂ ਬਾਅਦ ਲਿਆਣ ਕੇ ਤੇ ਇਹਨੂੰ ਰਾਣਾ ਸ਼ੂਗਰਸ ਲਿਮਟਿਡ ਦੇ ਵਿੱਚ ਜਿਹੜਾ ਵਾ ਉਹ ਲੁਕਾ ਲਿਆ ਜਾਂਦਾ। ਪਿਛਲੇ ਬੰਨੇ ਦੇਖ ਸਕਦੇ ਹੋ ਕਿ ਰਾਣਾ ਸ਼ੂਗਰਸ ਲਿਮਟਿਡ ਦੀਆਂ ਤਸਵੀਰਾਂ ਵੀ ਨੇ, ਆਹ ਸਿਕਿਉਰਿਟੀ ਗਾਰਡ ਵੀ ਤੁਰਿਆ ਫਿਰਦਾ ਤੇ ਇਹ ਮਿੱਲ ਦੇ ਅੰਦਰ ਦੀਆਂ ਤਸਵੀਰਾਂ ਨੇ। ਉੱਥੇ ਹਾਦਸਾ ਵਾਪਰਨ ਤੋਂ ਬਾਅਦ ਟਰੈਕਟਰ ਨੂੰ ਅੰਦਰ ਆਣ ਕੇ ਲੁਕਾ ਲਿਆ ਜਾਂਦਾ। ਉਪਰੰਤ ਗੱਗੜਭਾਣਾ ਦੇ ਜਿਹੜੇ ਸਰਪੰਚ ਨੇ, ਉਹਨਾਂ ਦੇ ਵੱਲੋਂ ਪਿੰਡ ਦੇ, ਸੌਰੀ, ਉਹਦੇ ਵਿੱਚ ਸ਼ੂਗਰ ਫੈਕਟਰੀ ਦੇ ਵਿੱਚ ਆ ਕੇ ਤੇ ਇਹਨਾਂ ਨੂੰ ਬਾਹਰ ਲੈ ਕੇ ਆਂਦਾ ਜਾਂਦਾ ਟਰੈਕਟਰ ਤੇ ਟਰਾਲੀ ਨੂੰ। ਤੇ ਟਰੈਕਟਰ ਸ਼ੂਗਰਸ ਫੈਕਟਰੀ ਵਾਲੇ ਜਿਹੜੇ ਟਰੈਕਟਰ ਨੂੰ ਖੜ੍ਹਨ ਨਹੀਂ ਸੀ ਦੇ ਰਹੇ। ਹੈਰਾਨਗੀ ਦੀ ਗੱਲ ਇਹ ਆ ਕਿ ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਇਹ ਆ ਕਿ ਅੰਦਰੋਂ ਬਾਹਰ ਨਹੀਂ ਸੀ ਨਿਕਲਣ ਦਿੰਦੇ। ਫਿਰ ਲੋਕਾਂ ਨੇ ਇਹ ਕਿਹਾ ਕਿ ਅਸੀਂ ਆਪਣੀ ਜਿਹੜੀ ਡੈੱਡ ਬਾਡੀ ਆ ਉਹ ਸੜਕ 'ਚੋਂ ਓਨਾ ਚਿਰ ਨਹੀਂ ਚੁੱਕਣੀ। ਤੇ ਰੌਲਾ ਜ਼ਿਆਦਾ ਪੈਣ ਤੋਂ ਬਾਅਦ ਆ ਜਿਹੜਾ ਵਾ ਉਹ ਉੱਥੋਂ ਨੌਜਵਾਨਾਂ ਨੇ, ਆਹ ਦੇਖੋ ਪੀਸ ਪਿਆ ਆ ਬਲੈਕ ਕਲਰ ਦਾ ਜੋ ਤਸਵੀਰ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ, ਤੇ ਨੌਜਵਾਨਾਂ ਨੇ ਉੱਥੋਂ ਟਰੈਕਟਰ ਜਿਹੜਾ ਵਾ ਲਿਆਣ ਕੇ ਵਾਪਸੀ ਚੌਂਕੀ ਤੇ ਉੱਥੇ ਜਿਹੜਾ ਵਾ ਚੌਂਕੀ ਦੇ ਵਿੱਚ ਜਿਹੜਾ ਵਾ ਪੁਲਿਸ ਦੇ ਕੋਲ ਲੈ ਕੇ ਜਿਹੜਾ ਲੋਕ ਆਏ ਆ। ਸੋ ਇਹ ਤਸਵੀਰਾਂ ਨੇ ਜਿਹੜੀਆਂ ਇਹ ਰਾਣਾ ਸ਼ੂਗਰਸ ਲਿਮਟਿਡ ਦੇ ਵੱਲੋਂ ਲੋਕਾਂ ਦੀ ਜਾਨ ਨਾਲ ਖੇਡਣ ਦੀਆਂ ਤਸਵੀਰਾਂ ਨੇ, ਜਿਹਦੇ ਵਿੱਚ ਇੱਕ ਨੌਜਵਾਨ ਦੀ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਹੈ ਤੇ ਦੂਸਰਾ ਨੌਜਵਾਨ ਜਿਹੜਾ ਵਾ ਉਹ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਆਪਣੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਜਿਹੜੀ ਆ ਉਹ ਲੜ ਰਿਹਾ ਹੈ। ਇੱਥੇ ਦੱਸਣਯੋਗ ਹੈ ਕਿ ਜੇਕਰ ਲੋਕ ਉੱਥੇ ਮੁਸ਼ੱਕਤ ਨਾ ਕਰਦੇ, ਜ਼ਬਰਦਸਤੀ ਅੰਦਰ ਨਾ ਵੜਦੇ ਜਾਂ ਆਪਣੀ ਡੈੱਡ ਬਾਡੀ ਨੂੰ ਸੜਕ ਦੇ ਵਿੱਚ ਰੱਖ ਕੇ ਪ੍ਰਦਰਸ਼ਨ ਕਰਨ ਦੀ ਧਮਕੀ ਨਾ ਦਿੰਦੇ, ਤਾਂ ਮਿੱਲ ਵਾਲਿਆਂ ਨੇ ਕਦੀ ਵੀ ਇਹ ਟਰਾਲੀ ਜਿਹੜੀ ਆ ਉਹ ਵਾਪਸੀ ਨਹੀਂ ਸੀ ਨਿਕਲਣ ਦੇਣੀ। ਤੇ ਜੋ ਕਾਰਵਾਈ ਆ 174 ਦੀ ਕਾਰਵਾਈ ਜਿਹੜੀ ਆ ਪੁਲਿਸ ਚੌਂਕੀ ਬੁੱਟਰ ਕਲਾਂ ਦੇ ਵੱਲੋਂ ਜਿਹੜੀ ਉਹ ਕਰ ਦਿੱਤੀ ਜਾਣੀ ਸੀ, ਕਿਉਂਕਿ ਇਹ ਚੀਜ਼ਾਂ ਪਹਿਲਾਂ ਹੁੰਦੀਆਂ ਰਹੀਆਂ ਨੇ। ਕੁਦਰਤੀ ਤੌਰ ਤੇ ਮੈਂ ਮੌਕੇ ਦੇ ਉੱਤੇ ਉੱਥੇ ਜਿਹੜਾ ਵਾ ਜਦੋਂ ਇਹ ਘਟਨਾ ਵਾਪਰਦੀ ਆ ਮੌਕੇ ਤੇ ਪਹੁੰਚਦਾ ਵਾਂ। ਉਹ ਤੋਂ ਬਾਅਦ ਜਿਹੜੇ ਸਰਪੰਚ ਸਾਹਿਬ ਨਾਲ ਗੱਲ ਹੁੰਦੀ ਹੈ ਤੇ ਨੌਜਵਾਨਾਂ ਨਾਲ ਗੱਲ ਹੁੰਦੀ ਆ, ਥੋੜ੍ਹਾ ਟਰੇਸ ਕੀਤਾ ਜਾਂਦਾ ਤੇ ਇਹ ਜਿਹੜਾ ਰਾਣਾ ਸ਼ੂਗਰਸ ਲਿਮਟਿਡ ਦੇ ਵਿੱਚੋਂ ਇਹ ਵਾਲੀ ਟਰਾਲੀ ਜਿਹੜੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਟਰਾਲੀ ਜਿਹੜੀ ਆ ਕੱਢ ਕੇ ਫਿਰ ਪੁਲਿਸ ਚੌਂਕੀ ਦੇ ਵਿੱਚ ਜਿਹੜੀ ਆ ਉਹ ਲਿਆਂਦੀ ਜਾਂਦੀ ਹੈ। ਸੋ ਵੀਡੀਓ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਕਿ ਕਿਸ ਤਰੀਕੇ ਦੇ ਨਾਲ ਰਾਣਾ ਗੁਰਜੀਤ ਦੇ ਵੱਲੋਂ ਲੋਕਾਂ ਦੀ ਜਾਨ ਦੇ ਨਾਲ ਖੇਡਿਆ ਜਾਂਦਾ ਹੈ। ਬਟਾਲਾ ਬਿਆਸ ਮੁੱਖ ਮਾਰਗ ਦੇ ਉੱਤੇ ਜਿਹੜਾ ਵਾ ਇਹ ਟ੍ਰੈਫਿਕ ਦੀ ਸਮੱਸਿਆ ਰੱਖਣੀ ਜਾਂ ਸੜਕਾਂ ਦੇ ਉੱਤੇ ਜਿਹੜਾ ਇਹੋ ਜਿਹੇ ਜੁਗਾੜੂ ਸਾਧਨ ਜਿਹੜੇ ਆ ਉਹ ਆਪਣੇ ਜਿਹੜੇ ਆ ਲੋਕਾਂ ਨੂੰ ਮੌਤ ਵੰਡਣ ਲਈ ਜਿਹੜਾ ਵਾ ਉਹ ਸੜਕਾਂ ਤੇ ਜਿਹੜਾ ਉਹ ਭੇਜੇ ਜਾਂਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਰਾਣੇ ਗੁਰਜੀਤ ਦੀ ਹਰ ਕਾਲੀ ਕਰਤੂਤ ਲੋਕਾਂ ਦੇ ਸਾਹਮਣੇ ਜਾ ਸਕੇ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।